ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ Kanwal Kitchen ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਇਡਲੀ ਬਣਾਉਣ ਦੀ ਰੈਸਪੀ ਸਾਂਝੀ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਚਾਰ ਕਟੋਰੀ ਚਾਵਲ। ਹਾਂਜੀ, ਇੱਕ ਕਟੋਰੀ ਵਾ ਉੜਦ ਦੀ ਛਿਲਕੇ ਲੱਥੇ ਵਾਲੀ ਦਾਲ ਜੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਐ ਬਿਲਕੁਲ ਵਾਈਟ ਪਾਣੀ ਹੋਊਗਾ ਜਦੋਂ, ਉਦੋਂ ਤੱਕ ਇਹਨੂੰ ਆਪਾਂ ਧੋਵਾਂਗੇ, ਜਦੋਂ ਤੱਕ ਵਾਈਟ ਪਾਣੀ ਨਹੀਂ ਹੋ ਜਾਂਦਾ। ਹਾਂਜੀ, ਇਹਨਾਂ ਦੋਵਾਂ ਚੀਜ਼ਾਂ ਨੂੰ ਆਪਾਂ ਵਾਸ਼ ਕਰ ਲੈਂਦੇ ਜੀ। ਹਾਂਜੀ, ਇਹਨਾਂ ਨੂੰ ਮੈਂ ਦੋਵਾਂ ਚੀਜ਼ਾਂ ਨੂੰ, ਚਾਵਲ ਔਰ ਦਾਲ ਨੂੰ, ਮੈਂ ਦੋਵਾਂ ਚੀਜ਼ਾਂ ਨੂੰ ਉਦੋਂ ਤੱਕ ਵਾਸ਼ ਕੀਤਾ ਜਦੋਂ ਤੱਕ ਇਹਨਾਂ ਦਾ ਪਾਣੀ ਵਾਈਟ ਨਾ ਹੋ ਜੇ। ਇਹਨਾਂ ਨੂੰ ਉਦੋਂ ਤੱਕ ਧੋਂਦੇ ਰਹਿਣਾ ਜਦੋਂ ਤੱਕ ਇਹਨਾਂ ਦਾ ਪਾਣੀ ਸਾਫ਼ ਨਹੀਂ ਹੋ ਜਾਂਦਾ, ਵਾਈਟ ਨਹੀਂ ਹੋ ਜਾਂਦਾ। ਹਾਂਜੀ, ਆਪਾਂ ਸੋਕ ਕਰਨ ਵਾਸਤੇ ਇਹਦੇ ਵਿੱਚ ਪਾਣੀ ਪਾ ਦਿੱਤਾ ਜੀ। ਇੰਨਾ ਕੁ ਪਾਣੀ ਪਾ ਦੇਣਾ, ਫਿਰ ਵੇਖਦੇ ਰਹਿਣਾ ਜੀ ਇਹਨਾਂ 'ਚ ਹੋਰ ਪਾਣੀ ਦੀ ਲੋੜ ਤੇ ਨਹੀਂ ਆ। ਇੰਦਾ ਹੀ ਆਪਾਂ ਚਾਵਲਾਂ ਦੇ ਵਿੱਚ ਪਾਣੀ ਪਾ ਦੇਣਾ ਜੀ, ਇੱਦਾਂ ਹੀ। ਹਾਂਜੀ, ਆਹ ਲਓ ਪਾਣੀ ਪਾ ਦਿੱਤਾ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਟੇਬਲ ਸਪੂਨ ਮੇਥੇ, ਜੋ ਕਿ ਫਰਮੈਂਟ ਹੋਣ ਵਿੱਚ ਬਹੁਤ ਦਿੰਦਾ ਵਧੀਆ, ਇਹਦੇ ਨਾਲ ਫਰਮੈਂਟ ਹੁੰਦਾ ਜੀ। ਹਾਂਜੀ, ਇਹਨਾਂ ਨੂੰ ਹੁਣ ਉੱਪਰ ਢੱਕ ਕੇ ਆਪਾਂ ਛੇ ਘੰਟੇ ਲਈ ਰੱਖ ਦੇਣਾ ਜੀ। ਛੇ ਸੱਤ ਘੰਟੇ ਬਾਅਦ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਜੀ, ਇਹਨਾਂ ਨੂੰ ਪੀਸ ਲਵਾਂਗੇ ਜੀ। ਹਾਂਜੀ, ਆਪਾਂ ਜਿਹੜੇ ਚਾਵਲ ਆ, ਦਾਲ ਆ, ਇਹਨੂੰ ਆਪਾਂ ਸੱਤ ਘੰਟੇ ਸੋਕ ਕਰ ਲਿਆ ਵਾ। ਹੁਣ ਇਹਨਾਂ ਨੂੰ ਆਪਾਂ ਪੀਸ ਕੇ ਤਿਆਰ ਕਰਦੇ ਆ। ਇਹ ਸਾਰੀ ਰੈਸਪੀ ਜਿਹੜੀ ਆ ਮੈਂ ਸਾਊਥ ਤੋਂ ਸਿੱਖੀ ਹੋਈ ਆ। ਮੇਰੇ ਹਸਬੈਂਡ ਦੀ ਪੋਸਟਿੰਗ ਸਾਊਥ ਵਿੱਚ ਹੀ ਤੇ ਮੈਂ ਉੱਥੇ ਸਾਊਥ ਇੰਡੀਅਨ ਕੋਲੋਂ ਹੀ ਇਡਲੀ ਬਣਾਉਣੀ ਸਿੱਖੀ ਸੀ। ਹਾਂਜੀ, ਸਭ ਤੋਂ ਪਹਿਲਾਂ ਜੀ ਆਪਾਂ ਜਿਹੜੀ ਦਾਲ ਆ ਇਹਨੂੰ ਆਪਾਂ ਪੀਸ ਲੈਂਦੇ ਆ ਜੀ। ਇਹਨੂੰ ਆਪਾਂ ਫਾਈਨ ਕਰਨਾ, ਫਾਈਨ ਪੀਸਣਾ ਜੀ ਇਹਨੂੰ। ਹਾਂਜੀ, ਆ ਹੁਣ ਆਪਾਂ ਦਾਲ ਨੂੰ ਮਿਕਸੀ ਵਿੱਚ ਪਾ ਕੇ ਤੇ ਪੀਸ ਲਈਏ। ਹਾਂਜੀ ਹਾਂਜੀ, ਆਪਣੀ ਦਾਲ ਜਿਹੜੀ ਹੈ ਇਹਨੂੰ ਆਪਾਂ ਪੀਸ ਲਿਆ ਵਾ ਤੇ ਆਪਣੀ ਬਹੁਤ ਵਧੀਆ ਪੀਸੀ ਗਈ ਹੈ ਜੀ, ਬਿਲਕੁਲ ਮੁਲਾਇਮ ਹੋ ਗਈ ਹੈ ਜੀ। ਬਹੁਤ ਵਧੀਆ ਪੀਸ ਲਈ ਆਪਾਂ ਜੀ। ਹਾਂਜੀ, ਦਾਲ ਆਪਾਂ ਪੀਸ ਲਈ ਹੈ ਜੀ। ਹੁਣ ਆਪਾਂ ਚਾਵਲਾਂ ਨੂੰ ਪੀਸ ਲੈਂਦੇ ਹਾਂ ਜੀ।
ਹਾਂਜੀ, ਹੁਣ ਆਪਾਂ ਚਾਵਲਾਂ ਨੂੰ ਹੀ ਪੀਸ ਲਿਆ ਜੀ। ਬਿਲਕੁਲ ਚਾਵਲ ਆਪਣੇ ਵਧੀਆ ਤਰੀਕੇ ਨਾਲ ਪੀਸੇ ਗਏ ਜੀ, ਬਹੁਤ ਵਧੀਆ ਪੀਸੇ ਗਏ ਜੀ। ਹਾਂਜੀ, ਦਾਲ ਚਾਵਲ ਆਪਾਂ ਸਾਰੇ ਪੀਸ ਲਿਆ ਜੀ। ਆਪਣਾ ਬੈਟਰ ਬਿਲਕੁਲ ਰੈਡੀ ਹੋ ਗਿਆ ਜੀ। ਇਹਨੂੰ ਹੁਣ ਆਪਾਂ ਓਵਰਨਾਈਟ ਫਰਮੈਂਟ ਹੋਣ ਲਈ ਰੱਖ ਦੇਣਾ ਜੀ। ਹਾਂਜੀ, ਹੁਣ ਇਹਨੂੰ ਆਪਾਂ ਸਵੇਰੇ ਵੇਖਾਂਗੇ ਜੀ ਇਹਦਾ ਕਿੰਨਾ ਫਰਮੈਂਟ ਹੁੰਦਾ ਹੈ। ਹਾਂਜੀ, ਵੇਖੋ ਆਪਣਾ ਜਿਹੜਾ ਹੈਗਾ ਵਾ ਇਹਦਾ ਹੈਗਾ ਪੇਸਟ ਹੈਗਾ, ਇਹ ਡਬਲ ਹੋ ਗਿਆ। ਇਹਨੂੰ ਸਾਊਥ 'ਚ ਇਹਨੂੰ ਮਾਓ ਕਹਿੰਦੇ ਆ ਜੀ। ਹਾਂਜੀ, ਫਰਮੈਂਟ ਦਾ ਨਾਮ ਮਾਓ ਆ ਜੀ। ਵੇਖੋ ਆਪਣਾ ਇਹ ਡਬਲ ਤੋਂ ਵੀ ਵੱਧ ਹੋ ਗਿਆ ਤੇ ਕਿੰਨਾ ਸੋਹਣਾ ਹੋਇਆ ਜੀ ਇਹ। ਹਾਂਜੀ, ਇਹਨੂੰ ਆਪਾਂ ਸਿਰਫ ਇੱਕ ਸਾਈਡ ਤੇ ਘੁਮਾਉਣਾ ਵਾ ਜੀ, ਸਾਰੇ ਤੇ ਨਹੀਂ ਘੁਮਾਉਣਾ। ਤੇ ਨਾ ਵੇਖੋ, ਹਾਂਜੀ, ਆਪਾਂ ਜਿਹੜੀ ਸਾਈਡ ਤੋਂ ਘੁਮਾਉਣਾ, ਆਪਾਂ ਬਸ ਉਸੇ ਸਾਈਡ ਤੋਂ ਹੀ ਇਹਨੂੰ ਘੁਮਾਈ ਜਾਣਾ ਜੀ। ਹਾਂਜੀ ਹਾਂਜੀ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਆਪਾਂ ਨਮਕ ਦਾ ਪਾਉਣਾ ਜੀ। ਨਮਕ ਪਾਉਣ ਨਾਲ ਇਹਦੀ ਦੇ ਵਿੱਚ ਜਿਹੜੀ ਆ ਸਮੈਲ ਨਹੀਂ ਆਉਂਦੀ ਜੀ। ਬਹੁਤ ਵਧੀਆ ਸਮੈਲ ਆਉਂਦੀ ਹੈ ਨਮਕ ਪਾਉਣ ਨਾਲ ਇਹਦੇ ਵਿੱਚ, ਬਹੁਤ ਸੋਹਣੀ ਸਮੈਲ ਆਉਣ ਲੱਗ ਜਾਂਦੀ ਹੈ ਜੀ। ਹਾਂਜੀ, ਇਹਨੂੰ ਆਪਾਂ ਹੁਣ ਇੱਕ ਸਾਈਡ ਨੂੰ ਪੰਜ ਮਿੰਟ ਲਈ, ਚਾਰ ਪੰਜ ਮਿੰਟ ਲਈ ਐਂ ਘੁਮਾਉਣਾ ਜੀ। ਇਹਦੇ ਨਾਲ ਇਹਦਾ ਅੰਦਰ ਏਅਰ ਹੋ ਜੂਗੀ ਵਧੀਆ ਜੀ, ਏਅਰ ਬਣ ਜੂਗਾ ਤੇ ਆਪਣੀਆਂ ਇਡਲੀਆਂ ਜਿਹੜੀਆਂ ਉਹ ਫਲਫੀ ਬਣਨਗੀਆਂ ਜੀ। ਇਹਨਾਂ ਨੂੰ ਪੰਜ ਮਿੰਟ ਇਦਾਂ ਹੀ ਹਿਲਾਈ ਜਾਣਾ ਜੀ। ਪਰ ਇਹ ਆਪਣਾ ਬਹੁਤ ਵਧੀਆ ਤਿਆਰ ਹੋ ਗਿਆ ਜੀ, ਬਿਲਕੁਲ ਰੈਡੀ ਹੋ ਗਿਆ। ਹਾਂਜੀ, ਇਹਨੂੰ ਪੰਜ ਮਿੰਟ ਹੋ ਗਏ ਜੀ ਮੈਨੂੰ ਇਸ ਟੋਕੇ ਨੂੰ ਘੁਮਾਉਂਦਿਆਂ ਆਇਆ। ਹੁਣ ਇਹ ਆਪਣਾ ਬਿਲਕੁਲ ਰੈਡੀ ਆ ਜੀ, ਵੇਖੋ। ਹਾਂਜੀ, ਆਹ ਹੈਗਾ ਇਡਲੀ ਕੁੱਕਰ ਜੀ। ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾਵਾਂਗੇ। ਇਹਦੇ ਵਿੱਚ ਜਿਹੜਾ ਆਪਾਂ ਰੱਖਾਂਗੇ ਫਿਰ ਇਡਲੀਆਂ ਜੀ। ਸਟੈਂਡ 'ਚ ਸਟੈਂਡ ਰੱਖ ਕੇ ਸਟੈਂਡ ਰੱਖਾਂਗੇ ਇਹਦੇ ਵਿੱਚ ਜੀ ਇਡਲੀਆਂ ਵਾਲਾ, ਤੇ ਆਪਾਂ ਸਿਰਫ ਇੱਕ ਗਲਾਸ ਇੰਨਾ ਕੁ ਪਾਣੀ ਪਾਉਣਾ ਜੀ। ਹਾਂਜੀ ਹਾਂਜੀ ਹੁਣ ਆਪਾਂ ਇਹਨਾਂ ਨੂੰ ਜੀ ਚੰਗੀ ਤਰ੍ਹਾਂ ਇਹਨਾਂ ਨੂੰ ਇੱਥੋਂ ਗਰੀਸ ਕਰ ਲੈਣਾ ਜੀ ਬਰੱਸ਼ ਦੇ ਨਾਲ। ਇਹਦੇ ਵਿੱਚ ਆਪਾਂ ਫਿਰ ਉਹ ਬੈਟਰ ਜਿਹੜਾ ਵਾ ਤਿਆਰ ਕੀਤਾ ਆ, ਫਿਰ ਇਹਨਾਂ 'ਚ ਪਾ ਦਾਂਗੇ ਜੀ। ਇਹਦੇ ਨਾਲ ਉਹ ਥੱਲੇ ਨਹੀਂ, ਗਰੀਸ ਕਰਨ ਨਾਲ ਆਪਣੇ ਉੱਥੇ ਜਿਹੜਾ ਮਾਓ ਆ ਥੱਲੇ ਨਹੀਂ ਚਿਪਕਦਾ, ਉਸ ਤਰ੍ਹਾਂ ਵਧੀਆ ਇਡਲੀਆਂ ਨਿਕਲ ਆਉਂਦੀਆਂ ਜੀ। ਸਾਰੀਆਂ ਪਲੇਟਾਂ ਹੁਣ ਆਪਣੀਆਂ ਜੀ ਗਰੀਸ ਹੋ ਗਈਆਂ ਜੀ। ਹੁਣ ਆਪਾਂ ਇਹਦੇ ਵਿੱਚ ਮਾਓ ਪਾਵਾਂਗੇ ਜੀ। ਉਹ ਬੈਟਰ ਆ ਜਿਹੜਾ, ਉਹਨੂੰ ਥੋੜਾ ਥੋੜਾ ਕਰਕੇ ਪਾ ਦਾਂਗੇ ਸਾਰਿਆਂ 'ਚ। ਹਾਂਜੀ, ਆਪਾਂ ਥੋੜਾ ਥੋੜਾ ਕਰਕੇ ਬੈਟਰ ਇਹਦੇ 'ਚ ਪਾਵਾਂਗੇ ਜੀ। ਆਹ ਵੇਖੋ, ਆਰਾਮ ਨਾਲ ਪੈ ਰਿਹਾ। ਇਹ ਸਮਝੋ ਕਿ ਆਪਣਾ ਇਹ ਬੈਟਰ ਜਿਹੜਾ ਬਿਲਕੁਲ ਰੈਡੀ ਆ, ਬਹੁਤ ਵਧੀਆ ਜੀ। ਨਾ ਇਹ ਪਤਲਾ ਵਾ ਜੀ, ਨਾ ਇਹ ਬਿਲਕੁਲ ਬਹੁਤ ਵਧੀਆ ਜੀ।
ਹਾਂਜੀ, ਇਹਨੂੰ ਪਾ ਕੇ ਹੁਣ ਆਪਾਂ ਇਹਨੂੰ ਟੈਪ ਕਰ ਦੇਣਾ ਜੀ। ਆਹ ਵੇਖੋ, ਸਾਈਡਾਂ ਸਾਈਡਾਂ ਤੋਂ ਇਹਨੇ ਛੱਡਿਆ ਹੋਇਆ ਨਾ, ਆਹ ਵੇਖੋ, ਬਰਾਬਰ ਇੱਕੋ ਜਿਹਾ ਹੋ ਗਿਆ ਜੀ। ਹਾਂਜੀ, ਸਾਰਿਆਂ ਨਾਲੋਂ ਪੱਕਾ ਹੋ ਗਿਆ। ਹਾਂਜੀ, ਆਪਣੀ ਆਪਾਂ ਹੁਣ ਸਾਰੀਆਂ ਪਲੇਟਾਂ 'ਚ ਪਾ ਲਿਆ ਜੀ ਮਾਓ ਆਪਣੀਆਂ, ਸਾਰਾ ਪੂਰਾ ਰੈਡੀ ਹੋ ਗਿਆ ਜੀ। ਆਪਾਂ ਸਾਰੀਆਂ ਪਲੇਟਾਂ ਦੇ ਵਿੱਚ ਪੈ ਗਿਆ ਜੀ, ਆਪਣੇ ਪੂਰਾ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਜਿਹੜਾ ਪਾਣੀ ਆ ਉਹਦੇ ਵਿੱਚ ਗਰਮ ਕਰਕੇ ਪਾਣੀ ਉਹਦੇ ਵਿੱਚ ਰੱਖਾਂਗੇ ਜੀ। ਪਲੇਟਾਂ ਸਟੈਂਡ ਦੇ ਵਿੱਚ ਪਾ ਕੇ ਉਹਦੇ 'ਚ ਰੱਖ ਦਾਂਗੇ ਜੀ। ਹਾਂਜੀ, ਵੇਖੋ, ਪੂਰਾ ਤਿਆਰ ਹੋ ਗਿਆ ਆਪਣਾ। ਹਾਂਜੀ, ਆਪਾਂ ਜਿਹੜਾ ਹੈਗੀਆਂ ਵਾ ਬੈਟਰ ਆ, ਇਹ ਪਲੇਟਾਂ ਸਾਸ ਸਟੈਂਡ ਵਿੱਚ ਰੱਖਤੀਆਂ ਜੀ। ਹੁਣ ਇਹਨੂੰ ਸਿੱਧਾ ਆਪਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਰੱਖਾਂਗੇ ਜੀ। ਹਾਂਜੀ, ਇਹਨੂੰ ਆਪਾਂ ਸਟੈਂਡ ਨੂੰ ਆਪਾਂ ਕੁੱਕਰ ਦੇ ਵਿੱਚ ਰੱਖਤਾ ਜੀ। ਇਹਨੂੰ ਉੱਪਰੋਂ ਢੱਕ ਦੇਣਾ ਜੀ। ਇਹਨੂੰ ਆਪਾਂ ਪੰਦਰਾਂ ਮਿੰਟ ਲਈ ਢੱਕਾਂਗੇ ਜੀ। ਇਹ ਉੱਪਰੋਂ ਇਗਨੋਰ ਕਰਨਾ ਹੈ ਜੀ, ਨੋਬ ਮੇਰੇ ਕੋਲ ਟੁੱਟ ਗਈ ਹੈ ਜੀ, ਤੇ ਇਸ ਕਰਕੇ ਇਹਦੇ ਉੱਪਰ ਆਟਾ ਲਾਤਾ ਆਪਾਂ। ਇਹਨੂੰ ਆਪਾਂ ਪੰਦਰਾਂ ਮਿੰਟ ਲਈ ਇਹਨੂੰ ਆਪਾਂ ਗੈਸ ਦੇ ਉੱਪਰ ਰੱਖਣਾ ਜੀ। ਪੰਦਰਾਂ ਮਿੰਟਾਂ ਬਾਅਦ ਆਪਣੀਆਂ ਇਡਲੀਆਂ ਜਿਹੜੀਆਂ ਉਹ ਤਿਆਰ ਹੋ ਜਾਣੀਆਂ ਜੀ। ਇਡਲੀਆਂ ਆਪਣੀਆਂ ਬਿਲਕੁਲ ਤਿਆਰ ਹੋ ਗਈਆਂ ਜੀ। ਆਪਣਾ ਹੁਣ ਤੁਹਾਨੂੰ ਖੋਲ ਕੇ, ਕੁੱਕਰ ਖੋਲ ਕੇ ਦਿਖਾਉਣੇ ਆ। ਹਾਂਜੀ, ਤੁਹਾਨੂੰ ਹੁਣ ਆਪਾਂ ਇਹ ਕੁੱਕਰ ਖੋਲ ਕੇ ਦਿਖਾਉਣੇ। ਆਹ ਵੇਖੋ ਜੀ, ਆਪਣੀਆਂ ਇਡਲੀਆਂ ਬਿਲਕੁਲ ਬਹੁਤ ਵਧੀਆ ਫੁੱਲ ਗਈਆਂ ਜੀ। ਹਾਂਜੀ, ਬਹੁਤ ਵਧੀਆ ਬਣੀਆਂ ਜੀ। ਆ ਕਰਦ ਨਾਲ ਆਪਾਂ ਨੂੰ ਬਿਲਕੁਲ ਪਤਾ ਲੱਗ ਜਾਂਦਾ ਜੀ, ਵਿੱਚ ਕਰਦ ਮਾਰ ਕੇ ਵੇਖਦੇ ਆ। ਆਹ ਵੇਖੋ ਜੀ, ਬਿਲਕੁਲ ਪਲੇਨ ਆਈ ਕਰਦ ਆਪਣੀ ਜੀ, ਬਿਲਕੁਲ ਵਧੀਆ ਬਣੀ ਆ ਜੀ। ਹਾਂਜੀ, ਆਪਾਂ ਪ੍ਰੈਸ਼ਰ ਚੋਂ ਸਾਰੀਆਂ ਇਡਲੀਆਂ ਕੱਢ ਲਈਆਂ ਜੀ ਪਲੇਟਾਂ। ਵੇਖੋ ਆਪਣੀਆਂ ਕਿੰਨੀਆਂ ਸੋਹਣੀਆਂ ਬਣੀਆਂ ਵਾ ਜੀ, ਬਹੁਤ ਵਧੀਆ ਬਣੀਆਂ ਜੀ। ਹੁਣ ਇਹਨਾਂ ਨੂੰ ਗਰਮ ਗਰਮ ਨਹੀਂ ਕੱਢਣਾ, ਥੋੜੀਆਂ ਠੰਡੀਆਂ, ਬਹੁਤ ਠੰਡੀਆਂ ਵੀ ਨਹੀਂ ਕਰਨੀਆਂ, ਹਲਕੀਆਂ ਜਿਹੀਆਂ ਠੰਡੀਆਂ ਕਰਕੇ ਫਿਰ ਇਹਨੂੰ ਆਪਾਂ ਕੱਢ ਲੈਂਦੇ ਹਾਂ ਪਲੇਟਾਂ ਚੋਂ ਜੀ। ਹਾਂਜੀ, ਆਪਾਂ ਵੇਖੋ ਜੀ, ਤੁਹਾਨੂੰ ਹੁਣ ਸਪੈਚੂਲਾ ਦੀ ਮਦਦ ਨਾਲ ਕੱਢ ਕੇ ਵਿਖਾਉਂਦੇ ਹਾਂ ਜੀ। ਆਹ ਵੇਖੋ ਜੀ, ਬੜੀ ਵਧੀਆ ਇਡਲੀ ਨਿਕਲ ਆਈ ਹੈ ਜੀ, ਬਹੁਤ ਵਧੀਆ। ਵੇਖੋ, ਬਿਲਕੁਲ ਸਪੰਜੀ ਬਣੀ ਹੋਈ ਹੈ ਜੀ।
ਬੜੇ ਆਰਾਮ ਨਾਲ ਨਿਕਲ ਰਹੀਆਂ ਜੀ ਇਹਦੇ ਨਾਲ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ, ਤੁਸੀਂ ਚਮਚੇ ਦੀ ਪਿੱਛੋਂ ਡੰਡੀ ਹੈਗੀ ਆ ਨਾ ਜੀ, ਉਹਦੇ ਨਾਲ ਵੀ ਕੱਢ ਸਕਦੇ ਆ। ਤੁਸੀਂ ਕਰਦ ਦੀ ਜਿਹੜੀ ਹੈਗੀ ਆ, ਕਰਦ ਨੂੰ ਤਿੱਖੇ ਵਾਲਾ ਪਾਸਾ ਨਹੀਂ, ਦੂਸਰੀ ਸਾਈਡ ਨਾਲ ਵੀ, ਉਲਟੀ ਸਾਈਡ ਨਾਲ ਵੀ ਕੱਢ ਸਕਦੇ ਜੀ। ਹਾਂਜੀ, ਇਹ ਹੱਥ ਦੀ ਮਦਦ ਨਾਲ ਵੀ ਕੱਢ ਲਈਦੀਆਂ ਜੀ, ਹੱਥ ਨਾਲ ਵੀ ਨਿਕਲ ਜਾਂਦੀਆਂ। ਵੇਖੋ, ਜੇ ਵਧੀਆ ਬਣਿਆ ਹੋਣ ਫਿਰ ਇਹਨੂੰ ਆਪਾਂ ਹੱਥ ਨਾਲ ਵੀ ਕੱਢ ਸਕਦੇ ਹਾਂ ਜੀ। ਵੇਖੋ, ਬੜੀਆਂ ਵਧੀਆ ਹੱਥ ਨਾਲ ਵੀ ਨਿਕਲਣ ਡਈਆਂ, ਬਹੁਤ ਵਧੀਆ। ਵੇਖੋ ਜੀ, ਬਿਲਕੁਲ ਖਰਾਬ ਨਹੀਂ ਹੋ ਰਹੀ, ਬਿਲਕੁਲ ਵਧੀਆ। ਹਾਂਜੀ, ਬੜੇ ਆਰਾਮ। ਮੈਂ ਤਾਂ ਜੀ ਹੁਣ ਹੱਥ ਨਾਲ ਹੀ ਸਾਰੀਆਂ ਕੱਢ ਲਈਆਂ। ਵੇਖੋ ਕਿੰਨਾ ਸਾਫ਼ ਆ ਬਿਲਕੁਲ। ਇਹ ਸਾਰਾ ਮੇਰਾ ਮਾਓ ਜਿਹੜਾ ਬਹੁਤ ਵਧੀਆ ਜਿਹੜਾ ਬੈਟਰ ਬਣਿਆ ਵਾ, ਇਸ ਕਰਕੇ ਇਹ ਹੱਥ ਨਾਲ ਆਪਣੇ ਆਪ ਹੀ ਵੇਖੋ ਆ ਬਿਲਕੁਲ ਸਾਫ਼ ਆ ਜੀ, ਕੁਛ ਨਹੀਂ ਲੱਗਾ ਹੋਇਆ। ਹਾਂਜੀ, ਹੁਣ ਆਪਾਂ ਇਡਲੀਆਂ ਸਾਰੀਆਂ ਆਪਣੇ ਹੱਥ ਦੀ ਨਹੀਂ ਕੱਢ ਲਈਆਂ, ਮੈਂ ਦੇਸੀ ਨਾਲ ਹੀ ਦੇਸੀ ਕੰਮ ਹੀ ਕੀਤਾ। ਹਾਂਜੀ, ਆ ਇਡਲੀਆਂ ਬਣ ਕੇ ਬਹੁਤ ਵਧੀਆ ਤਿਆਰ ਹੋ ਗਈਆਂ ਜੀ। ਇਹਨੂੰ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ। ਇਹ ਬਿਲਕੁਲ ਫਲੱਫੀ ਬਣੀਆਂ। ਵੇਖੋ, ਇਹਦੇ ਤੇ ਆ ਬਣੇ ਹੋਏ ਨਾ ਸਾਰੇ, ਆਹ ਵੇਖੋ ਕਿੰਨੇ ਵਿੱਚ ਬਣੇ ਹੋਏ ਆ, ਬਹੁਤ ਵਧੀਆ ਬਣੀਆਂ ਜੀ। ਇਹਨੂੰ ਤੁਸੀਂ ਸਾਂਬਰ ਤੇ ਆ ਚਟਨੀ ਦੇ ਨਾਲ ਖਾ ਸਕਦੇ ਜੋ। ਇਹ ਰੈਸਪੀ ਮੇਰੀ ਸਾਊਥ ਦੀ ਆ ਜੀ, ਇਹ ਸਾਊਥ ਦੇ ਲੋਕੀ ਐਵੇਂ ਬਣਾਉਂਦੇ ਆ, ਇਸ ਰੈਸਪੀ ਨਾਲ ਬਣਾਉਂਦੇ ਆ ਜੀ। ਤੁਸੀਂ ਵੀ ਜੇ ਇਸ ਰੈਸਪੀ ਨਾਲ, ਮੇਰੀ ਰੈਸਪੀ ਨਾਲ ਬਣਾ ਕੇ ਵੇਖਿਓ, ਤੁਹਾਡੀਆਂ ਇਡਲੀਆਂ ਬਹੁਤ ਸੋਹਣੀਆਂ ਸੌਫਟ ਤੇ ਫਲੱਫੀ ਬਣਨਗੀਆਂ ਜੀ। ਹਾਂਜੀ, ਇਹਨੂੰ ਆਪਾਂ ਸਾਂਬਰ ਦੇ ਨਾਲ, ਹਾਂਜੀ, ਸਾਂਬਰ ਦੇ ਨਾਲ ਖਾਵਾਂਗੇ ਜੀ। ਸਾਂਬਰ ਆ, ਚਟਣੀ ਆ, ਇਹਨਾਂ ਦੋਵਾਂ ਚੀਜ਼ਾਂ ਦੇ ਨਾਲ।
ਹਾਂਜੀ, ਜੇ ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।